ਮਾਤਾ ਜੀ, ਕੀ ਨਾਮ ਕੀ ਆ ਆਪਣਾ? ਤੁਹਾਡਾ ਨਾਮ?
ਮੇਰੇ ਮੇਰ ਸਵਿਤਰੀ।
ਹਾਂ। ਸਵਿਤਰੀ।
ਹਾਂ।
ਅੱਛਾ, ਪਿੰਡ ਤੁਹਾਡਾ ਕਿਹੜਾ ਗਾ?
ਪੇਕੇ ਮੇਰੇ ਮੂਲ ਵਾਲਾ।
ਜਿੱਥੇ ਤੁਸੀਂ ਵਿਆਹੇ ਸੀ? ਮੂਲਵਾਲ।
ਮੂਲ ਵਾਲਾ।
ਇਹ ਸੰਗਰੂਰ ਚ ਪੈਂਦਾ ਜਿਹੜਾ?
ਹਾਂ ਹਾਂ, ਸੰਗਰੂਰ ਚ ਪੈਂਦਾ ਇਹ।
ਅੱਛਾ, ਬੱਚਾ ਤੁਹਾਡੇ ਕੋਈ ਹੈ ਨਹੀਂ ਸੀਗਾ?
ਨਾ, ਬੱਚਾ ਸਾਡੇ ਹੈ ਨਹੀਂ, ਦੋਨੇ ਤੇ ਅਸੀਂ।
ਦੋਨੇ ਜੀ ਰਹਿੰਦੇ ਸੀ? ਅੱਛਾ, ਕੀ ਗੱਲ ਕੀ ਹੋਈ ਇਹ ਦੱਸੋ ਮੈਨੂੰ।
ਸੇਵਾਦਾਰ ਛੱਡਣ ਸਾ- ਸਾਡੇ ਤੇ ਸੇਵਾਦਾਰ ਰੱਖੇ ਹੋਏ ਸੀ।
ਹੂੰ।
ਸਾਰਾ ਕੰਮ ਕਰਦਾ ਸੀ, ਉਹ ਤਾਂ ਨਾ ਬਜ਼ੁਰਗ ਨਵਾ ਵੀ ਜਾਂਦੀ ਸੀ, ਦਾੜੀ ਕੇਸ ਵਾਹ ਜਾਂਦੀ ਸੀ, ਸਾਰਾ ਕੰਮ ਕਰਦੇ ਸੀ ਉਹ ਸਾਡੇ। ਇਹ ਤਾਂ ਕੁਦਰਤੀ ਸਾਡੇ ਗੱਲਾਂ ਕਰਦਿਆਂ ਤੇ ਮੇਰੇ ਘਰ ਵਾਲੇ ਦੀ ਭਾਂਜੀ ਆ ਗਈ।
ਸਕੀ ਭਾਂਜੀ?
ਸਕੀ ਭਾਂਜੀ।
ਤੁਹਾਡੇ ਘਰ ਵਾਲੇ ਦੀ?
ਹਾਂ ਹਾਂ।
ਹੂੰ, ਕਿਹੜੇ ਪਿੰਡ ਤੋਂ?
ਉਹ ਨਹਿਰੂ ਵਾਲੇ ਤੋਂ।
ਹੂੰ।
ਚੱਲ ਕਹਿੰਦਾ ਭਾਈ ਮੈਨੂੰ ਤਾਂ ਸੇਵਾਦਾਰ ਚਾਹੀਦਾ ਹੈ। ਮੈਂ ਕਿਹਾ ਮੈਂ ਕਿਹਾ ਆਪਣੀ ਸੇਵਾ ਹੋਈ ਜਾਂਦੀ ਹੈ, ਆਪਾਂ ਨੇ ਸੇਵਾ ਤੋਂ ਕੀ ਲੈਣਾ ਹੈ?
ਹੂੰ।
ਵੀ ਕੋਈ ਪਤਾ ਨਹੀਂ ਹੈਗਾ ਬਗਾਨੇ ਦੀ ਸੇਵਾ ਕਰੇ ਨਾ ਕਰੇ।
ਹੂੰ।
ਕਹਿੰਦੇ ਨਹੀਂ, ਮੈਂ ਤਾਂ ਜ਼ਰੂਰ ਚਾਹੀਦਾ ਹੈ। ਚੱਲ ਉਹਨੇ ਕਹਿੰਦੀ ਮੈਂ ਤਾਂ ਭਾਂਜੇ ਮੈਂ ਆਪਦੀ ਧੀ ਜਮਾਈ ਨੂੰ ਪੁੱਛ ਲੂੰ।
ਤੁਹਾਡੇ ਘਰ ਵਾਲੇ ਦੀ ਜਿਹੜੀ ਭਾਣਜੀ ਸੀ, ਉਹ ਕਹਿੰਦੀ ਮੈਂ ਆਪਦੇ ਧੀ ਜਵਾਈ ਨੂੰ ਪੁੱਛ ਲੈਣੀ ਆ।
ਹਾਂ, ਮੈਂ ਆਪਦੇ ਧੀ ਜਮਾਈ ਨੂੰ ਪੁੱਛ ਲੂੰਗੀ।
ਹੂੰ।
ਉਹ ਫਿਰ ਧੀ ਜਮਾਈ ਨੂੰ ਪੁੱਛਣ ਦਾ ਕੀ ਸੀ, ਉਹਦਾ ਨਾ ਸਾਨੂੰ ਪੁੱਛਿਆ ਨਾ ਸਾਨੂੰ ਫੋਨ ਕਰਿਆ ਵੀ ਅਸੀਂ ਆਉਂਦੇ ਹਾਂ ਨਾ ਆਉਂਦੇ ਹਾਂ। ਉਹ ਤਾਂ ਲਿਆ ਕੇ ਛੱਡ ਗਈ।
ਹੂੰ।
ਫਿਰ ਅਸੀਂ ਕਰਮ ਕਰਮੀ ਭਾਈ ਇੱਕ ਸਾਲ ਵਸੀਅਤ ਨਹੀਂ ਕਰਾਉਂਦੇ, ਚਿੱਤ ਮੰਦਰ ਰਹੇ, ਚਿੱਤ ਮੰਦਰ ਨਾ ਰਹੇ।
ਅੱਛਾ, ਜਦੋਂ ਉਹ ਤੁਹਾਡੀ ਸੇਵਾ ਕਰਨ ਵਾਸਤੇ ਆਏ, ਤੁਸੀਂ ਉਹਨਾਂ ਨੂੰ ਇਹ ਕਹਿਤਾ ਵੀ ਇੱਕ ਸਾਲ ਪਹਿਲਾਂ ਭਾਈ ਸਾਡੀ ਸੇਵਾ ਕਰੋ, ਫਿਰ ਅਸੀਂ ਜਿਹੜੇ ਕੋਈ ਜ਼ਮੀਨ ਆ, ਕੋਈ ਘਰ ਆ, ਇਹਦੀ ਵਸੀਅਤ ਕਰਾ ਦਿਆਂਗੇ, ਵੀ ਨਾਲੇ ਪਤਾ ਲੱਗ ਜੂ ਵੀ ਸੇਵਾ ਕਰਦੇ ਹੋ ਕਿ ਨਹੀਂ ਕਰਦੇ, ਹਨਾ?
ਸੇਵਾਦਾਰ। ਹਾਂ, ਫਿਰ ਸਾ- ਸਾਰੇ ਸਾਰਾ ਕੁਛ, ਹਾਂ, ਵੀ ਸਾਰਾ ਕੁਛ ਅਸੀਂ ਤੁਹਾਨੂੰ ਦੇ ਦਾਂਗੇ, ਦੇਵਾਂਗੇ, ਜਦ ਤੁਸੀਂ ਸਾਡੇ ਪੁੱਤ ਬੱਚੇ ਬਣਾ ਲਏ ਅਸੀਂ ਨੇ।
ਹੂੰ। ਹੂੰ। ਹੂੰ।
ਚੱਲ ਭਾਈ ਉਹਨੂੰ ਤਾਂ ਕ- ਕਿਹੜਾ ਕਰਨਾ ਸੀ, ਉਹ ਮਹੀਨੇ ਪਿੱਛੇ ਕਰਨ ਲੱਗ ਗਿਆ ਆਪਣੀ ਸੱਸ ਨੂੰ, ਕਹਿੰਦੇ ਮਾਮੇ ਨੂੰ ਆਪਦੇ ਨੂੰ ਵਸੀਅਤ ਕਰਾਊਗਾ, ਕਹਿੰਦੇ ਮਾਮੇ ਨੂੰ ਵਸੀਅਤ ਕਰਾਊਗਾ, ਵਸੀਅਤ ਕਰਾ ਦੀ ਭਾਈ। ਮਹੀਨੇ ਪਿੱਛੇ ਜਦ ਫਲੱਸ਼ ਚ ਜਾ ਕੇ ਮਗਰ ਗੋਡੇ ਮਾਰਿਆ ਕਰੇ ਢੂਹੀ ਚ, ਹੋ ਖੜਾ, ਹੋ ਖੜਾ, ਹੋ ਖੜਾ।
ਕਿਹਦੇ? ਬਾਪੂ ਦੇ?
ਬਾਪੂ ਦੇ।
ਹੂੰ।
ਹੂੰ। ਮੈਂ ਕਿਹਾ ਕਿਉਂ ਮਾਰਦਾ? ਹਾਂ, ਕਹਿੰਦਾ ਫਲੱਸ਼ ਚ ਜਾਣ ਵੇਲੇ ਤਾਂ ਤੁਰੇ ਫਿਰਦਾ, ਕਹਿੰਦਾ ਕਿ ਉੱਠਣ ਵੇਲੇ ਉੱਠਿਆ ਨਹੀਂ ਜਾਂਦਾ। ਮੈਂ ਕਿਹਾ ਗੋਡੇ ਦੁਖਦੇ, ਤੂੰ ਕਾਹਦੇ ਵਾਸਤੇ ਬੁਲਾਇਆ?
ਹੂੰ।
ਤੂੰ ਕਹਿੰਦਾ ਮੈਂ ਸੇਵਾਦਾਰ ਬਣ ਕੇ ਆਇਆ, ਫਿਰ ਤੂੰ ਸੇਵਾਦਾਰ ਬਣ ਕੇ ਰਹੇ ਭਾਈ।
ਹੂੰ। ਹੂੰ।
ਚੱਲ ਜੇ ਮੈਂ ਕਿਹਾ, ਮੈਂ ਕਿਉਂ ਮਾਰਦੇ? ਕਹਿੰਦਾ ਇੱਕ ਨੂੰ ਕੀ ਕਹਿੰਦੇ, ਕਹਿੰਦਾ ਦੋਨਾਂ ਨੂੰ ਚੱਕੋ।
ਅੱਛਾ।
ਹਾਂ, ਉਹ ਫੇਰ ਹੀ ਤੰਗ ਕਰਨ ਲੱਗ ਗਿਆ। ਮੰਜੇ ਦੇ ਜੇ ਕਹਿ ਕਰਨ ਭਾਈ ਮੈਂ ਬੈਠਾ ਮੈਨੂੰ ਪਾ ਦੇ, ਉਹ ਲੱਤਾਂ ਦਾ ਫੜ ਕੇ ਘੜੀਸ ਕੇ ਪਾ ਦਿਆ ਕਰਨ, ਉਹ ਜਿਹੜੇ ਚਟਾਕ ਉਤਰ ਗਏ ਮਗਰੋਂ,
ਮਾਸ ਉਤਰ ਗਿਆ ਮਗਰੋਂ।
ਮਾਸ ਉਤਰ ਗਿਆ, ਮਾਸ ਉਤਰ ਗਿਆ। ਤੇ ਉਹ ਘੜੀਸ ਕੇ ਪਾਉਣ ਦੇ ਕਿਤੇ ਬੰਦੇ ਬੈਠੇ ਨੂੰ ਘੜੀਸ ਕੇ ਘੜੀਸ ਕੇ ਪਾਉਣਾ, ਮਾਸ ਉੱਚੜ ਗਿਆ।
ਹੂੰ।
ਜੇ ਮੈਂ ਕਿਹਾ, ਮੈਂ ਕਿਹਾ ਤੂੰ ਐ ਕਿਉਂ ਕਰਦਾ?
ਹੂੰ।
ਕਹਿੰਦਾ ਸਾਰੇ ਮੂਆ ਚ ਬਨਵਾਸ ਨਹੀਂ ਕੋਈ ਜਿਹਾ ਜਿਹਾ ਮਾਇਆ।
ਇਹ ਗੱਲ ਕਹਿੰਦਾ ਸੀ?
ਹਾਂ, ਇਹ ਕਹਿ ਲੱਗਾ ਨਾ।
ਹੂੰ।
ਹਾਂ।
ਤੁਸੀਂ ਜਦੋਂ ਮਹੀਨੇ ਬਾਅਦ ਉਹ ਵਸੀਅਤ ਕਰਾਈ ਜਾਂ ਜਦੋਂ ਤੁਹਾਨੂੰ ਉਹ ਘੂਰਨ ਲੱਗ ਗਿਆ, ਤੁਸੀਂ ਉਹਦੀ ਸੱਸ ਨੂੰ, ਆਪਣੇ ਬਾਪੂ ਦੀ ਭਾਣਜੀ ਨੂੰ ਨਹੀਂ ਫੋਨ ਕਰਕੇ ਦੱਸਿਆ ਵੀ ਭਾਈ ਇਹ ਐਂ ਕਰਦਾ?
ਹਾਂ, ਉਹ ਤਾਂ ਰੋਜ਼ ਹੀ ਆ ਜਾਂਦੀ ਸੀ, ਰੋਜ਼ ਕਹਿੰਦੀ ਸੀ ਮੈਂ ਵੀ ਇਹ ਭਾਈ ਮਾਰਦਾ ਇਹ ਕੁੱਟਦਾ ਹੈ, ਇਹ ਕਾਹਤੋਂ ਮਾਰਦਾ ਹੈ?
ਹੂੰ। ਹੂੰ। ਹੂੰ।
ਇਹ ਤਾਂ ਚੱਕਿਆ ਨਹੀਂ ਜਾਂਦਾ। ਮੈਂ ਕਿਹਾ ਫਿਰ ਆਇਆ ਕਿਉਂ ਸੀ ਭਾਈ ਇਹ?
ਹੂੰ।
ਜੇ ਇਹ ਤਾਂ ਚੱਕਿਆ ਨਹੀਂ ਜਾਂਦਾ, ਆਇਆ ਕਿਉਂ ਤੇ ਕਿਉਂ ਲੈ ਕੇ ਆਈ ਸੀ ਤੂੰ ਇਹਨੂੰ?
ਹੂੰ।
ਚੱਲ ਉਹ ਤਾਂ ਆਪਦੇ ਪੁੱਤ ਦੀ ਆਪਦੀ ਨੂੰਹ ਪੁੱਤ ਤੇ ਪੁੱਤ ਦੀ ਮੇਰ ਕਰਾਉਣ ਲੱਗ ਗਈ।
ਹੂੰ।
ਸਮਝ ਲੈ।
ਹੂੰ।
ਚੱਲ ਭਾਈ ਹੁੰਦੇ ਬੰਦੇ ਮੈਨੂੰ ਕਿਸੇ ਦੇ ਘਰੇ ਭੇਜਤਾ, ਕਹਿੰਦਾ ਕਿ ਫਲਾਣੇ ਦੇ ਕੰਮ ਜਾਇਆ। ਮੈਂ ਕਿਹਾ ਮੈਂ ਤਾਂ ਭਾਈ ਜਾਂਦੀ ਨਹੀਂ, ਮੈਨੂੰ ਕ- ਖਾਸਾ ਘੂਰਿਆ ਉਹਨੇ, ਮੈਂ ਵਗ ਗਈ।
ਹੂੰ।
ਮੈਂ ਤੇ ਮਗਰੋਂ ਪੁੱਤ ਪਹਿਲਾਂ ਮੈਂ ਬੈਠੇ ਨੂੰ ਛੱਡ ਕੇ ਗਈ ਹਾਂ ਨਿਤਨੇਮ ਕਰਦੇ ਨੂੰ।
ਹੂੰ।
ਨਿਤਨੇਮ ਕਰਦੇ ਤੇ ਮੈਂ ਉਹਨਾਂ ਦਾ ਹਾਲੇ ਅੰਮ੍ਰਿਤ ਛਕਿਆ ਹੋਇਆ ਸੀ।
ਹੂੰ।
ਚੱਲ ਮੈਂ ਛੱਡ ਕੇ ਵਗ ਗਈ, ਮੈਂ ਦੱਸ ਕੇ ਗਈ ਮੈਂ ਫਲਾਣੇ ਦੇ ਜਾਂਦੀ ਹਾਂ।
ਹੂੰ।
ਮੇਰੇ ਆਉਂਦੇ ਨੂੰ ਗੋਲੀ ਦੇਤੀ, ਜ਼ਹਿਰ ਦੀ ਗੋਲੀ ਦੇਤੀ। ਉਹ ਮੈਂ ਤੋਂ ਬਗੈਰ ਗੋਲੀ ਲੈਂਦੇ ਨਹੀਂ ਤੇ ਪਤਾ ਨਹੀਂ ਉਹ ਕਿਵੇਂ ਗੋਲੀ ਦਿੱਤੀ ਉਹਨੇ, ਕਿਵੇਂ ਨਾ ਦਿੱਤੀ।
ਹੂੰ।
ਫਿਰ ਕਹਿੰਦਾ ਮੈਂ ਤਾਂ ਕਿਤੇ ਬੇਬੇ ਕਿੱਥੇ ਹੈ? ਕਹਿੰਦਾ ਮੈਂ ਤਾਂ ਵੀ ਦੋ ਜੀ ਦੀ ਗੱਲਾਂ ਕਰਨੀਆਂ ਸੀ ਉਹਦੇ ਨਾਲ ਕਹਿੰਦਾ।
ਹੂੰ। ਬਾਪੂ ਕਹਿੰਦਾ।
ਹਾਂ ਬਾਬਾ ਹਾਂ।
ਹੂੰ।
ਮੈਨੂੰ ਗਵਾਂਢ ਚ ਤੇ ਨੇੜੇ ਸੀ, ਮੈਨੂੰ ਸੱਦ ਕੇ ਨਹੀਂ ਲਿਆਇਆ ਕਿ ਗੋਲੀ ਦਿੱਤੀ ਸੀ ਤੈਨੂੰ ਸੱਦ ਕੇ ਲਿਆਇਆ।
ਹੂੰ। ਹੂੰ।
ਉਹ ਖਬਰ ਉਹਨਾਂ ਨੇ ਮੈਨੂੰ ਕੀ ਕਹਿਣਾ ਸੀ ਵੀ ਮੈਨੂੰ ਤਾਂ ਗੋਲੀ ਦੇਤੀ, ਜਦ ਉਹਦੇ ਪੇਕੀ ਵਗ ਜੀ, ਜਦ ਖਬਰ ਕੀ ਪਤਾ ਭਾਈ ਕੀ ਕਹਿਣਾ ਸੀ।
ਹੂੰ। ਹੂੰ। ਹੂੰ।
ਚੱਲ ਜਦ ਮੈਂ ਆਈ, ਮੈਂ ਕਿਹਾ ਕੀ ਗੱਲ ਤੀ, ਕੀ ਕਹਿਣਾ ਤੀ? ਕਹਿੰਦਾ ਉਹ ਟਾਈਮ ਉਹੀ ਤੀ। ਫਿਰ
ਅੱਛਾ, ਤੁਸੀਂ ਜਦੋਂ ਗੁਆਂਢੀਆਂ ਦੇ ਘਰੇ ਸੀ, ਉਦੋਂ ਮੁੜ ਕੇ ਗੋਲੀ ਦਿੱਤੀ, ਮੌਤ ਉਦੋਂ ਹੀ ਹੋ ਗਈ ਬਾਪੂ ਦੀ?
ਹਾਂ। ਉਦੋਂ ਉਦੋਂ ਮੇਰੇ ਆਉਂਦੇ ਨੂੰ ਬੌਲ ਜਿਹੇ ਹੋ ਕੇ ਪੈ ਗਏ।
ਅੱਛਾ।
ਪਏ ਗਏ ਬੌਲ ਜਿਹੇ ਹੋ ਕੇ।
ਹੂੰ।
ਹਾਂ, ਮੈਂ ਕਿਹਾ ਕੀ ਗੱਲ ਕਰਨੀ ਸੀ?
ਹੂੰ।
ਕਹਿੰਦਾ ਉਹ ਟਾਈਮ ਉਹੀ ਸੀ, ਕਹਿੰਦਾ ਹੁਣ ਨਹੀਂ।
ਬਾਪੂ ਕਹਿੰਦਾ।
ਹਾਂ।
ਹੂੰ।
ਚੱਲ ਪੈ ਗਏ ਭਾਈ, ਮੈਂ ਕੋਲ ਨਿਤਨੇਮ ਕਰਨਾ ਬਹਿ ਗਈ ਲੈ ਕੋਲੇ ਬਹਿ ਕੇ। ਉਦੋਂ ਇੱਕ ਘੰਟਾ ਤੋਂ ਬਾਅਦ ਇੰਨੀ ਕੁ ਛਾਲੀ ਆਈ ਆ ਉਹਨੂੰ ਜ਼ਹਿਰ ਜਿਹੇ ਦੀ।
ਹੂੰ।
ਅੱਛਾ, ਛਾਲੀ ਆ ਕੇ ਉਹਦੀ ਨਾਲ ਦੀ ਨਾਲ ਕੰਡ ਬੋਲਣ ਲੱਗ ਗਿਆ।
ਹੂੰ। ਹੂੰ।
ਹਾਂ, ਤੇ ਪਿੱਛੋਂ ਚੱਕਿਆ ਪੁੱਤ, ਪਹਿਲਾਂ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਨੂੰ ਫੋਨ ਕਰਤਾ ਵੀ ਮਰ ਗਿਆ, ਆ ਜਾਓ।
ਅੱਛਾ।
ਹਾਂ, ਸਾਡੇ ਇੱਧਰ ਨੂੰ ਫੋਨ ਕਰੇ ਇਹਨੂੰ।
ਹੂੰ।
ਮੇਰੇ ਸਰੀਕੇ ਕਬੀਲੇ ਦੇ ਮੁੰਡਿਆਂ ਨੂੰ ਫੋਨ ਨਹੀਂ ਕਰਿਆ ਕਿਸੇ ਜੇਠ ਜੂਠ ਨੂੰ।
ਹੂੰ।
ਪਹਿਲਾਂ ਆਪਦੇ ਰਿਸ਼ਤੇਦਾਰਾਂ ਨੂੰ, ਸਾਰੀਆਂ ਸੱਸਾਂ ਨੂੰ, ਮਾਸੀਆਂ ਨੂੰ, ਨਾਨੀਆਂ ਮਾਮੀਆਂ ਨੂੰ ਫੋਨ ਕਰਤਾ ਵੀ ਉਹ ਤਾਂ ਮਰ ਗਿਆ ਜੋ।
ਹੂੰ।
ਧੂਰੀ ਲੈ ਕੇ ਜਾ ਕੇ।
ਹੂੰ।
ਮੈਂ ਤਾਂ ਅੰਦਰ ਹੀ ਨਹੀਂ ਵੜਨ ਦਿੱਤੀ।
ਹੂੰ।
ਉਧਰ ਭਾਵੇਂ ਸੱਦ ਲਈ, ਭਣੋਈਆ ਸੱਦ ਲਿਆ, ਉਹਨਾਂ ਨੇ ਪੁੱਤ ਡਾਕਟਰ ਗੱਠ ਲਿਆ।
ਹੂੰ।
ਪਰਚਾ ਕੱਟਤਾ, ਡਾਕਟਰ ਨੇ ਦੇਖਣ ਸਾਰ ਅੰਦਰ ਹੀ ਲਿਖ ਗਏ ਪਹਿਲਾਂ ਉਹ।
ਹੂੰ।
ਉਹਨਾਂ ਨੇ ਪਰਚਾ ਕੱਟਤਾ ਪਟਿਆਲੇ ਦਾ।
ਹੂੰ।
ਨਹੀਂ ਨਹੀਂ ਕਹਿੰਦੇ ਕਿ ਅੰਦਰ ਤਾਂ ਲੈ ਜਾਓ, ਅੰਦਰ ਤਾਂ ਲੈ ਜਾਓ। ਅੰਦਰ ਲਿਜਾ ਕੇ ਪੁੱਤ ਪਤਾ ਨਹੀਂ ਕੀ ਕਰਿਆ ਕੀ ਨਾ ਕਰਿਆ, ਮੈਨੂੰ ਤਾਂ ਅੰਦਰ ਨਹੀਂ ਵੜਨ ਦਿੱਤਾ, ਬਸ ਲੋਥ ਬਣਾ ਕੇ ਬਾਹਰ ਕੱਢਤੀ। ਜੇ ਮੈਂ ਕਿਹਾ ਵੀ ਜ਼ਹਿਰ ਦਿੱਤੀ ਹੈ, ਮਾਰਤਾ ਮਾਰਤਾ, ਕਹਿੰਦੀ ਨਹੀਂ ਵੀ ਮਾਰਤਾ, ਮੇਰੀ ਗੱਲ ਕਿਸੇ ਨੇ ਸੁਣੀ ਹੀ ਨਹੀਂ।
ਨਾ ਕਿਸੇ ਰਿਸ਼ਤੇਦਾਰ ਨੇ?
ਨਾ, ਕੋਈ ਰਿਸ਼ਤੇਦਾਰ ਨਹੀਂ ਸੁਣਿਆ। ਰਿਸ਼ਤੇਦਾਰ ਤਾਂ ਸਾਨੂੰ ਖੁਦ ਹੀ ਡੱਕਾ ਸੁੱਟਣ ਲੱਗ ਗਏ। ਮੇਰੇ ਨਣਦ ਦੇ ਮੁੰਡੇ ਸੁਨਾਮ ਆਏ ਸਾਰੇ, ਉਹ ਉਹ ਮੁੰਡੇ ਮੁੰਡੇ ਕਨੀ ਡੱਕਾ ਸੁੱਟਣ ਲੱਗ ਗਏ।
ਅੱਛਾ। ਕਿੰਨਾ ਟਾਈਮ ਹੋ ਗਿਆ ਹੁਣ ਬਾਪੂ ਦੀ ਮੌਤ ਨੂੰ?
ਭਲਾ ਕਿੰਨੇ ਹੋ ਗਏ?
ਕਈ ਮਹੀਨੇ ਹੋ ਗਏ? ਰਾਣੀ ਦੇ ਜ਼ਿਆਦਾ ਹੈ।
ਦਸ ਮਹੀਨੇ ਹੋ ਗਏ।
ਦਸ ਹੋ ਗਏ?
ਹੂੰ, ਜੇ ਜਨਵਰੀ ਚ ਹੋਈ ਆ, ਦਸਵਾਂ ਮਹੀਨਾ ਚੱਲੀ ਆ, ਦਸ ਮਹੀਨੇ ਹੋ ਗਏ।
ਅੱਛਾ, ਹਾਂ ਹਾਂ ਹਾਂ। ਉਦੋਂ ਉਦੋਂ ਬਾਅਦ ਫਿਰ ਜਦੋਂ ਪੁੱਤ ਮੈਂ ਇਹ ਚਲ ਹੋ ਗਿਆ, ਛ- ਭੋਗ ਭਾਗ ਪਾਤਾ, ਸਾਰਾ ਕੁਛ ਪਾਤਾ, ਨਾਲੇ ਤਾਂ ਮੇਰੇ ਤੋਂ ਮੋਬਾਈਲ ਫੜ ਲਿਆ ਮੇਰਾ।
ਅੱਛਾ, ਫਿਰ ਉਸ ਤੋਂ ਬਾਅਦ? ਹੂੰ।
ਨਾ ਹੀ ਮੈਨੂੰ ਕਿਸੇ ਗੁਆਂਢ 'ਚ ਨਾ ਜਾਣ ਦਿਆ ਕਰੇ, ਆਪਦੇ ਸਰੀਕੇ ਦੇ ਬਣਾ ਜਾਣ ਦਿਆ ਕਰੇ, ਵੀ ਇਹਨੂੰ ਤੰਗ ਕਰਦੇ ਆ, ਅਸੀਂ ਬੇਈਆਂ ਦੇ ਬਈਆਂ ਦਾਣਾ ਦਿੰਦੇ, ਬਈਆਂ ਤੇ ਬਈਆਂ ਰੋਟੀਆਂ ਦਿੰਦੇ ਹਾਂ, ਵੀ ਇਹ ਜਾ ਕੇ ਕਿਸੇ ਕੋਲ ਗੱਲ ਕਰੂਗੀ।
ਹੂੰ। ਹੂੰ। ਹੂੰ।
ਕਿਸੇ ਕੋਲ ਨਾ ਜਾਣ ਦਿਆ ਕਰੇ। ਨਾਲੇ ਮੇਰਾ ਮੋਬਾਈਲ ਫੜ ਲਿਆ।
ਹੂੰ।
ਉਹ ਇੱਕ ਦਿਨ ਫਿਰ ਕਹਿੰਦੇ ਵੀ ਕਣਕ ਮਿਲਦੀ, ਕਣਕ ਮਿਲਦੀ ਹੈ।
ਹੂੰ।
ਮੈਂ ਕਣਕ ਦੇ ਬਹਾਨੇ ਗਈ।
ਹੂੰ।
ਫਿਰ ਮੈਂ ਪੁੱਤ ਡਾਕਟਰ ਕੋਲ ਗਈ, ਸਰਪੰਚ ਕੋਲ, ਸਰਜੀਤ ਸਰਪੰਚ ਕੋਲੇ,
ਆਪਦੇ ਉੱਥੇ ਮੂਲੋਵਾਲ।
ਮੂਲ ਵਾਲਾ।
ਹੂੰ।
ਮੈਂ ਕਿਹਾ ਪੁੱਤ ਇੰਨਾ ਚਿਰ ਹੋ ਗਿਆ ਤੇਰੇ ਬਾਬਾ ਜੀ ਨੂੰ ਮਰਿਆ ਨੂੰ, ਨਾ ਤਾਂ ਮੈਨੂੰ ਬਾਹਰ ਨਿਕਲਣ ਦਿੰਦਾ, ਨਾਲੇ ਮੇਰਾ ਮੋਬਾਈਲ ਨਹੀਂ ਦਿੰਦਾ, ਸਮਝ ਲੈ।
ਹੂੰ। ਹੂੰ।
ਚੱਲ ਭਾਈ ਉਹ ਆਇਆ ਬਹਾਨੇ ਤੇ ਨਾਲ ਗੱਲ ਕਰਕੇ ਉਹਨੇ ਬਹੁਤ ਸਮਝਾਇਆ ਉਹਨੂੰ, ਜਿੰਨਾ ਵੀ ਕਹਦੇ ਇੰਨਾ ਸਮਝਾਇਆ ਵੀ ਸਾਰੇ ਵੀ ਹੀ ਸਾਡੇ ਇੱਕ ਮਾਤਾ ਹੈ।
ਹੂੰ। ਹੂੰ।
ਐਡਾ ਦਿਮਾਗ ਤੇਜ਼ ਹੈ ਇਹਦਾ, ਕਹਿੰਦਾ ਕੋਈ ਬਾਰਾਂ ਚੌਦਾਂ ਪੜ੍ਹੇ ਨਾ ਦਿਮਾਗ ਨਹੀਂ ਤੇਜ਼ ਹੁੰਦਾ ਜਿੰਨਾ ਕਹਿੰਦੇ ਮਾਤਾ ਦਾ ਦਿਮਾਗ ਤੇਜ਼ ਹੈ।
ਹੂੰ।
ਵੀ ਤੂੰ ਕਿਉਂ ਇਹਨੂੰ ਆ ਤੰਗ ਕਰਦਾ?
ਹੂੰ।
ਮੈਂ ਉਹਦੇ ਕਹੇ ਤੋਂ ਦੇਤਾ। ਚਲੋ ਫਿਰ ਮੈਨੂੰ ਪੁੱਤ ਕਈ ਕਈ ਜਗ੍ਹਾ- ਕਈ ਕਈ ਦਿਨਾਂ ਦੀ ਦਾਲ ਵੀ ਇਹੀ ਦੇਣ ਲੱਗ ਗਿਆ, ਮੋਟੇ ਮੋਟੀਆਂ ਰੋਟੀਆਂ ਦੇਣ ਲੱਗ ਗਏ।
ਹੂੰ।
ਜੇ ਮੈਂ ਕਿਹਾ ਕਰਾਂ ਵੀ ਪੁੱਤ ਮੈਂ ਦਾਲ ਨਹੀਂ ਖਾਂਦੀ, ਮੈਨੂੰ ਚਾਰ ਦੇ ਦਿਓ, ਜ਼ਹਿਰ ਪਾਈ ਹੋਈ ਹੈ, ਮੈਂ ਕਹਿੰਦਾ ਕਰਨਾ।
ਹੂੰ। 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 ਹੂੰ।
ਹਾਂ, ਜੇ ਮੈਂ ਕਹਦੇ ਪੁੱਤ ਮੈਨੂੰ ਚਟਣੀ ਦੇ ਦਿਓ, ਉਹ ਦੇ ਦੇ ਚਟਣੀ ਆ, ਰੋਟੀ ਖਾਣੀ ਹੈ ਤਾਂ ਖਾ ਲੈ। ਮੈਨੂੰ ਐ ਕਿਹਾ ਕਰਨਾ। ਪਰ ਜਦ ਵਸੀਅਤ ਆਪਦੇ ਨਾਲ ਕਰਾ ਲਈ ਉਹਨੇ।
ਹੂੰ।
ਸਾਡੇ ਗੁਆਂਢ 'ਚ ਪੰਜ ਬੰਦੇ ਨੇ, ਪੰਜੇ ਉਹਦੇ ਪੱਖ 'ਚ ਨੇ।
ਹੂੰ। ਅੱਛਾ।
ਹਾਂ, ਪੰਜ ਬੰਦੇ ਨੇ ਸਾਡੇ ਗੁਆਂਢ 'ਚ, ਉਹ ਮੇਰਾ ਇੰਨਾ ਕਰਦੇ ਤੇ ਜਿੰਨਾ ਪੁੱਤ ਵੀ ਮੈਂ ਕਹਿ ਨਹੀਂ ਸਕਦੀ।
ਹੂੰ।
ਸਾਡਾ ਦੋਨਾਂ ਜੀਆਂ ਦਾ ਇੰਨਾ ਕਰਦੇ ਤੇ ਉਹ ਹੁਣ ਪੰਜੇ ਬੰਦੇ ਉਹਦੇ ਕਨੀ ਹੋਏ ਹੋਏ ਨੇ, ਸਾਰੇ ਮੇਰੇ ਦੁਸ਼ਮਣ ਬਣੇ ਹੋਏ ਨੇ।
ਹੂੰ। ਤੁਹਾਨੂੰ ਗਲਤ ਕਹਿੰਦੇ ਆ ਉਹ?
ਹਾਂ, ਹੁਣ ਮੈਨੂੰ ਉਹਨਾਂ ਨੇ ਘਰੋਂ ਕੱਢਿਆ ਹੈ। ਬਸ ਹਾਂ।
ਅੱਛਾ, ਉੱਥੋਂ ਜਿਹੜੀ ਜ਼ਮੀਨ ਸੀ ਵਸੀਅਤ ਨਾ ਕਰਾ ਲਈ, ਉਹ ਰਜਿਸਟਰੀ ਵਗੈਰਾ ਆਪਦੇ ਨਾਂ ਕਰਾ ਲਈ ਉਹਨਾਂ ਨੇ?
ਹਾਂ, ਉਹਨੇ ਕਰਾ ਲਈ ਰਜਿਸਟਰੀ ਆਪਦੇ ਨਾਂ ਕਰਾ ਲਈ। ਉਹ ਜਿਹੜੇ ਸਾਡਾ ਬਸਤੀ ਵਾਲਾ ਥਾਂ ਤੇ ਆਪਾਂ ਰੂੜੀ ਵਾਲੇ ਕਹਿ ਦਿੰਦੇ ਆ, ਉਹਨੇ ਵੇਚਤਾ।
ਹੂੰ।
ਮੈਂ ਉੱਥੇ ਤੇ ਉਹਦੇ
ਹੁਣ ਰਹਿੰਦੇ ਉੱਥੇ ਹੀ ਆ ਘਰੇ ਉਹ?
ਉਹ ਉੱਥੇ ਹੀ ਰਹਿੰਦਾ ਏ।
ਤੇ ਤੁਹਾਨੂੰ ਘਰੋਂ ਕੱਢਤਾ?
ਮੈਨੂੰ ਤਾਂ ਘਰੋਂ ਕੱਢਤਾ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਇਆਂ ਨੂੰ?
ਮੈਨੂੰ ਤਾਂ ਹੋ ਗਿਆ ਅੱਠ ਮਹੀਨੇ।
ਇੱਥੇ ਬੈਠਿਆਂ ਨੂੰ?
ਨਾ, ਇੱਥੇ ਵੀ ਪੇਕੀ ਜਾਂਦੀ ਹਾਂ।
ਐਂ ਫਿਰਦਿਆਂ ਨੂੰ ਅੱਠ ਮਹੀਨੇ ਹੋ ਗਏ।
ਹਾਂ, ਅੱਠ ਮਹੀਨੇ ਹੋ ਗਏ।
ਤੁਸੀਂ ਕੋਈ ਪੁਲਿਸ ਕੰਪਲੇਂਟ ਨਹੀਂ ਕੀਤੀ?
ਹਾਂ।
ਕੋਈ ਪੁਲਿਸ ਨੂੰ ਨਹੀਂ ਦੱਸਿਆ ਤੁਸੀਂ ਕੋਈ ਰਿਪੋਰਟ?
ਪੁਲਿਸ ਕੋਲ ਵੀ ਜਾਇਆ ਏ, ਸਾਰੇ ਕੁਛ ਕਰਿਆ ਏ, ਕੋਈ ਗੱਲ ਨਹੀਂ ਬਣੀ।
ਕੋਈ ਗੱਲ ਨਹੀਂ ਬਣੀ? ਇੱਥੇ ਕੀ ਰਿਸ਼ਤੇਦਾਰੀ ਹੈ ਤੁਹਾਡੀ?
ਇੱਥੇ ਮੇਰੀ ਭਤੀਜੀ ਹੈ, ਇਹ ਭਤੀਜੀ ਮਾਈ ਹੈ।
ਗੱਲ ਤਾਂ ਸੋਚਣ ਦੀ ਇਹ ਆ ਵੀ ਆਪਾਂ ਪੱਖ ਦੂਜਾ ਵੀ ਸੁਣ ਲਾਂਗੇ, ਜਿਹੜਾ ਇਹ ਇਹਨਾਂ ਦੇ ਆਪਾਂ ਬਾਪੂ ਦੀ ਭਾਣਜੀ ਦਾ ਜਿਹੜਾ ਸੀਗਾ ਅੱਗੇ ਜਵਾਈ ਆਇਆ ਸੀ ਇਹਨਾਂ ਦੀ ਸੇਵਾ ਕਰਨ ਦੋਨਾਂ ਜੀਆਂ ਦੀ। ਇਹ ਕਹਿੰਦੇ ਵੀ ਅਸੀਂ ਇਹ ਕਿਹਾ ਸੀ ਇੱਕ ਸਾਲ ਵਾਸਤੇ ਪਹਿਲਾਂ ਸਾਡੀ ਸੇਵਾ ਕਰ ਭਾਈ, ਫਿਰ ਵਸੀਅਤ ਆ ਜਿਹੜਾ ਤੇਰੇ ਨਾਂ ਕਰਾ ਦਿਆਂਗੇ ਸਾਰਾ ਕੁਛ।
ਹਾਂ
ਹੁਣ ਉਸ ਤੋਂ ਬਾਅਦ ਕਹਿੰਦੇ ਵੀ ਦੋ ਮਹੀਨਿਆਂ ਬਾਅਦ ਹੀ ਸਾਨੂੰ ਜ਼ੋਰ ਪਾਉਣ ਲੱਗ ਗਏ, ਅਸੀਂ ਭਾਈ ਕਰਾਤੀ ਵਸੀਅਤ, ਕੰਮ ਨਿਬੇੜਤਾ।
ਹਾਂ ਦੋ ਦੋ
ਉਦੋਂ ਮੁੜ ਕੇ ਜੋ ਦੁਰਦਸ਼ਾ ਹੈ ਮਾਤਾ ਦੇ ਦੱਸਣ ਦੇ ਮੁਤਾਬਕ ਆ, ਹੁਣ ਇਹਨੂੰ ਘਰੋਂ ਕੱਢਿਆਂ ਨੂੰ ਵੀ ਅੱਠ ਮਹੀਨੇ ਹੋ ਗਏ। ਪਿੰਡ ਦੇ ਸਰਪੰਚ ਕੋਲ ਗਏ ਸੀ ਆਪਾਂ, ਉਹਦਾ ਵੀ ਜ਼ਰੂਰ ਪੱਖ ਸੁਣਾਂਗੇ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ, ਆਂਢ ਗੁਆਂਢ ਨੂੰ ਵੀ ਪੁੱਛ ਲਾਂਗੇ ਵੀ ਇਹੋ ਜਿਹਾ ਕੀ ਕਸੂਰ ਗਿਆ। ਪਰ ਇੱਕ ਪੁਆਇੰਟ ਖਾਸ ਆ ਜਿਹੜਾ ਜ਼ਰੂਰੀ ਇਨਸਾਨੀਅਤ ਤੌਰ ਤੇ, ਬੇਸ਼ੱਕ ਮਾਤਾ ਦਾ ਕਸੂਰ ਆ, ਬੇਸ਼ੱਕ ਉਹਨਾਂ ਦਾ, ਇਹ ਗੱਲ ਸਾਨੂੰ ਬੰਦੇ ਬਣ ਕੇ ਸੋਚ ਲੈਣੀ ਚਾਹੀਦੀ ਆ ਵੀ ਜੇ ਸਾਰਾ ਕੁਛ ਜ਼ਮੀਨ ਜਾਇਦਾਦ ਘਰ-ਬਾਰ ਇਹਨਾਂ ਦੇ ਨਾਲ ਨਹੀਂ ਗਿਆ, ਤੇ ਜੇ ਤੁਸੀਂ ਕਿਸੇ ਨਾਲ ਬੇਈਮਾਨੀ ਕਰਕੇ ਕਿਸੇ ਦਾ ਇਹ ਦੱਬ ਲਓਗੇ, ਜਾਣਾ ਤੁਹਾਡੇ ਨਾਲ ਵੀ। ਇੱਥੇ ਇਹ ਆ ਵੀ ਕੋਈ ਨਰਕ ਸੁਰਗ ਪਾਸੇ ਨਹੀਂ ਬਣਿਆ, ਭੁਗਤ ਕੇ ਇੱਥੇ ਜਾਣਾ। ਜੇ ਅੱਜ ਇਹਨਾਂ ਨਾਲ ਐਂ ਕੀਤੀ ਹੈ ਤੇ ਕੱਲ੍ਹ ਨੂੰ ਤੁਹਾਡੇ ਨਾਲ ਵੀ ਇਦਾਂ ਹੀ ਹੋ ਸਕਦੀ ਹੈ। ਇਹ ਸਾਰਾ ਕੁਝ ਇੱਥੇ ਹੀ ਰਹਿ ਜਾਣਾ। ਇੱਥੇ ਸਿਕੰਦਰ ਬਾਦਸ਼ਾਹ ਵਰਗੇ ਉੱਠ ਗਏ ਆ ਇੱਥੇ। ਹੁਣ ਮਾਤਾ ਰਜਿਸਟਰੀ ਤੇਰੀ ਕਰਾ ਲਈ, ਹੁਣ ਕੋਈ ਅੱਗੇ ਕੋਈ ਇੰਤਕਾਲ ਰੋਕਣ ਦਾ ਕੋਈ ਕੋਈ ਰਿਪੋਰਟ ਕਰਾਈ ਆ?
ਹਾਂ ਪੁੱਤ, ਮੈਂ ਫਿਰ ਨਾਲ ਤਾਂ ਮੈਂ ਆਬਾਦੀ ਦਾ ਜਿਹੜੀ ਵੇਚੀ ਤੇ ਉਹਦੇ ਉਹ ਰੋਕਤਾ, ਉਹ ਤਾਂ ਸਮਝ ਲੈ ਬੰਦੀ ਲਿਆਤੀ, ਨਾਲ ਜਿਹੜੀ ਜ਼ਮੀਨ ਗਹਿਣੇ ਕਰਤੀ ਉਹਦੀ ਬੰਦੀ ਲਿਆਤੀ, ਬੰਦੀ ਉਹਦੀ ਅਸੀਂ ਲਿਆਤੀ।
ਹੂੰ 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 ਹੁਣ ਫਿਰ ਕੇਸ ਚੱਲਦਾ?
ਹੁਣ ਕੀ ਚੱਲਦਾ ਹੈ?
ਕੇਸ ਲਾਇਆ?
ਹਾਂ, ਕੇਸ ਲਾਇਆ ਹੈ ਉੱਤੇ।
ਹੁਣ ਮਾਤਾ ਜੀ ਨੂੰ ਇਹ ਗੱਲ ਆ ਵੀ ਅੱਠ ਮਹੀਨੇ ਆ ਜਿਹੜੀ ਇਹ ਘਰ ਤੋਂ ਬਾਹਰ ਆ ਗਈ, ਹੁਣ ਇੱਥੇ ਆਪਣੀ ਭਤੀਜੀ ਕੋਲੇ ਰਹਿ ਰਹੀ ਆ। ਹੁਣ ਠੀਕ ਆ, ਮਿਲ ਸਭ ਕੁਛ ਰਿਹਾ, ਪਰ ਕਹਿੰਦੇ ਹੁੰਦੇ ਵੀ ਆਪਦੀ ਕਾਨਿਆਂ ਦੀ ਭਲਾ ਕੁੱਲੀ ਹੋਵੇ, ਉੱਥੇ ਸੌਖੀ ਨੀਂਦ ਆ ਜਾਂਦੀ ਹੈ। ਹੁਣ ਮਾਤਾ ਦਾ ਇਹ ਦੁੱਖ ਵੀ ਆ, ਦਰਦ ਵੀ ਆ ਵੀ ਮੈਂ ਆਪਦੇ ਘਰੇ ਜਾਣਾ ਚਾਹੁੰਦੀ ਆ, ਮੈਨੂੰ ਕਿਤੇ ਨੀਂਦ ਨਹੀਂ ਆਉਂਦੀ, ਕਿਉਂ ਸਾਰੀ ਉਮਰ ਉੱਥੇ ਬਤੀਤ ਕੀਤੀ, ਸਾਰੀ ਜ਼ਿੰਦਗੀ ਦਾ ਚੰਗਾ ਮਾੜਾ ਹਰ ਪੜਾਅ ਉੱਥੇ ਆਪਦੇ ਪਿੰਡ ਲੰਘਾਇਆ, ਆਪਦੇ ਉਹਨਾਂ ਲੋਕਾਂ 'ਚ ਵਿਚਰੀ, ਹਨਾ, ਆਪਾਂ ਨੂੰ ਪਤਾ ਹੀ ਆ। ਹੁਣ ਉਸ ਤਰੀਕੇ ਨਾਲ ਇਹ ਅਪਸੈਟ ਵੀ ਆ। ਉੱਥੇ ਦੋਨੇ ਜੀ ਰਹਿੰਦੇ ਆ, ਉਹ
ਦੋਨੇ ਹੀ ਰਹਿੰਦੇ, ਦੋ ਬੱਚੇ ਨੇ।
ਉੱਥੇ ਰਹਿੰਦੇ ਨੇ।
ਹਾਂ, ਉੱਥੇ ਰਹਿੰਦੇ ਨੇ, ਉਹ ਤਾਂ ਹਿੱਸਾ ਕਰਦੇ ਨੇ।
ਅਸਲ ਗੱਲਬਾਤ ਇਹ ਆ ਵੀ ਮਾਤਾ ਜੀ ਦੀ ਇਹ ਜ਼ਰੂਰ ਦਿਲੀ ਤਮੰਨਾ ਵੀ ਆ, ਖਵਾਇਸ਼ ਵੀ ਆ। ਮਾਤਾ ਕਹਿੰਦੀ ਵੀ ਮੈਂ ਆਪਦੇ ਘਰ ਜਾਣਾ ਚਾਹੁੰਦੀ ਆ, ਮੈਂ ਉੱਥੇ ਰਹਿਣਾ ਚਾਹੁੰਦੀ ਆ, ਜਿੰਨੀ ਕੁ ਮੇਰੀ ਜ਼ਿੰਦਗੀ ਦੇ ਬਾਕੀ ਦਾ ਸਮਾਂ ਰਹਿੰਦਾ ਮੈਂ ਆਪਦੇ ਘਰੇ ਗੁਜ਼ਾਰਨਾ ਚਾਹੁੰਦੀ ਆ। ਤੇ ਮੈਂ ਵੀ ਇਹੀ ਬੇਨਤੀ ਵੀ ਕਰਦਾ, ਉਸ ਭਰਾ ਨੂੰ ਵੀ ਬੇਨਤੀ ਕਰਦਾ ਜਿਹੜੇ ਮਾਤਾ ਜੀ ਨੂੰ ਸਾਂਭਣਾ ਸੀ ਵੀ ਜ਼ਰੂਰ ਤੁਸੀਂ ਵੀ ਇਨਸਾਨੀਅਤ ਤੌਰ ਤੇ ਜਾਂ ਪਿੰਡ ਦੇ ਸਰਪੰਚ ਸਾਹਿਬ ਨੂੰ ਜਾਂ ਜਿਹੜੇ ਹੋਰ ਕੋਈ ਚਾਰ ਭੈਣ ਭਾਈ ਆਂਢ ਗੁਆਂਢ ਵੀ ਮਾਤਾ ਨੂੰ ਭਾਈ ਜ਼ਰੂਰ ਸਤਿਕਾਰ ਦੇ ਨਾਲ ਲੈ ਕੇ ਜਾਓ, ਜਿੰਨੀ ਕਿ ਇਹਦੀ ਮਾਤਾ ਦੀ ਜ਼ਿੰਦਗੀ ਹੈ ਇਹ ਆਪਦੇ ਉੱਥੇ ਸਹੁਰੇ ਘਰ ਆ ਜਿਹੜਾ ਉੱਥੇ ਕੱਢ ਲਏ। ਉੱਥੇ ਜਾਣਾ ਚਾਹੁੰਦੇ ਹੋ ਨਾ ਮਾਤਾ?
ਹਾਂ ਪੁੱਤ, ਮੈਂ ਉੱਥੇ ਜਾਣਾ ਚਾਹੁੰਦੇ, ਫਿਰ ਹਾਲੇ ਸਾਡਾ ਕੇਸ ਚੱਲਦਾ, ਮੈਂ ਮਾਰ ਨਾ ਦੇਵੇ,
ਹੂੰ ਨਹੀਂ, ਕੁਛ ਨਹੀਂ ਹੁੰਦਾ, ਜਦੋਂ ਅਸੀਂ ਗੱਲ ਕਰਾਂਗੇ ਇਸ ਤਰੀਕੇ ਨਾਲ ਨਹੀਂ ਕੋਈ ਮਾਰਦਾ।
ਅੱਛਾ।
ਪਹਿਲਾਂ ਚਲੋ ਜੋ ਤੁਹਾਡਾ ਹੋਇਆ ਆਪਾਂ ਨੂੰ ਪਤਾ ਨਹੀਂ, ਪਰ ਹੁਣ ਇਹ ਗੱਲ ਕੈਮਰੇ 'ਚ ਰਿਕਾਰਡ ਆ। ਕੋਈ ਨਹੀਂ, ਤੁਸੀਂ ਜਾਣਾ ਚਾਹੁੰਦੇ ਹੋ ਤਾਂ ਅਸੀਂ ਕੋਸ਼ਿਸ਼ ਕਰਾਂਗੇ ਪੂਰੀ, ਉਹਨਾਂ ਨਾਲ ਗੱਲਬਾਤ ਕਰਾਂਗੇ।
ਪਹਿਲਾਂ ਹਾਂ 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 ਹਾਂ।
ਹਰ ਗੱਲ ਤੁਹਾਨੂੰ ਜਿਵੇਂ ਤੁਹਾਨੂੰ ਲੱਗੂ ਵੀ ਕੋਈ ਚਾਰ ਅੱਖਰ ਲਿਖ ਕੇ ਜਾਣਾ, ਮੈਂ ਕੋਈ ਮੈਂ ਕਿਸੇ ਦੀ ਗਵਾਹੀ ਪਵਾ ਕੇ ਜਾਣਾ, ਮੈਂ ਕਿਸੇ ਤੋਂ ਕੋਈ ਥਾਣੇ 'ਚ ਲਿਖ ਲਿਖਾ ਕਰਾ ਕੇ ਲੈ ਜਾਣਾ।
ਅੱਛਾ। ਹਾਂ। ਕੋਈ ਵਕੀਲ ਕੋਈ ਵਕੀਲ ਜੱਜ ਦਾ ਤਾਂ ਨਹੀਂ ਇਹਦੇ ਵਿੱਚ ਕੋਈ ਤਾਂ?
ਕਿਵੇਂ ਵਕੀਲ ਜੱਜ ਦਾ?
ਵਿੱਚ ਮੈਂ ਵਕੀਲ ਕਰੇ ਵੇ ਨੇ ਸਾਡੇ, ਕੋਈ ਇਹ ਤਾਂ ਨੜਕਾ ਕੋਈ।
ਹੂੰ ਨਹੀਂ, ਉਹ ਤਾਂ ਮਾਤਾ ਤੁਹਾਡੀ ਕਾਨੂੰਨੀ ਲੜਾਈ ਆ, ਉਹ ਤਾਂ ਜਿਹੜਾ ਸਹੀ ਹੋਊ ਉਹਨੇ ਜਿੱਤ ਲੈਣੀ ਆ, ਉਹ ਨਹੀਂ।
ਅੱਛਾ ਅੱਛਾ।
ਪਰ ਅਸਲ 'ਚ ਇਹ ਹੈ ਨਾ, ਉਹਨਾਂ ਦੇ ਰਹਿਣ ਨਾਲੋਂ ਘਰ ਤਾਂ ਪਹਿਲਾਂ ਉਹ ਤੁਹਾਡਾ, ਵਸੀਅਤ ਤਾਂ ਤੁਸੀਂ ਕਰਾਈ ਹੈ ਨਾ, ਉਹ ਤੁਸੀਂ ਤਾਂ ਨਹੀਂ ਉਹਨਾਂ ਕੋਲੇ ਜਾ ਕੇ ਰਹਿਣ ਲੱਗੇ, ਉਹ ਰਹਿਣ ਲੱਗੇ ਆ ਤੁਹਾਡੇ ਕੋਲੇ ਆ ਕੇ।
ਅੱਛਾ, ਹਾਂ, ਸਾਡਾ ਹੀ ਹੈ। ਹਾਂ ਹਾਂ ਹਾਂ। ਨਾ ਨਾ, ਹੋਰ ਰਹਿਣ ਲੱਗੇ ਨੇ ਸਾਡੇ ਕੋਲ ਆ ਕੇ।
ਹਾਂ, ਉਹ ਆਪਾਂ ਜ਼ਰੂਰ ਬੇਨਤੀ ਕਰ ਲਾਂਗੇ।
ਹਾਂ।
ਚਲੋ ਇੰਨਾ ਕਹਿੰਦੇ ਆ ਤੁਸੀਂ ਸਾਂਭ ਰਹੇ ਹੋ ਜਾਂ ਸੇਵਾ ਕੀਤੀ, ਉਹ ਧੰਨਵਾਦ ਆ, ਪਰ ਆ ਜਿਹੜਾ ਜਾਂਦੇ ਟਾਈਮ ਆ, ਇਹ ਜ਼ਰੂਰ ਆਦਰ ਮਾਣ ਆ ਜਿਹੜਾ, ਜ਼ਰੂਰ ਮੈਂ ਇਹ ਬੇਨਤੀ ਵੀ ਕਰੂੰਗਾ ਵੀ ਇਹ ਮਾਤਾ ਦੀ ਇਹ ਖਵਾਇਸ਼ ਆ, ਦਿਲੀ ਤਮੰਨਾ ਵੀ ਮੈਂ ਜਿਹੜਾ ਮਗਰਲਾ ਮੇਰਾ ਟਾਈਮ ਆ ਬੁਢਾਪੇ ਦਾ, ਇਹ ਮੈਂ ਆਪਦੇ ਘਰੇ ਕੱਢ ਲਾਂ। ਤੇ ਆਪਾਂ ਕੋਸ਼ਿਸ਼ ਕਰਾਂਗੇ ਦੂਜਾ ਪੱਖ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਜੁੜੇ ਰਹੋ Maluka T V ਨਾਲ। ਧੰਨਵਾਦ।